ਗੁਰਬਾਜ਼। ਗੁਰਬਾਜ਼ ਨਾਮ ਦਾ ਇਹ mor ਬਾਈ ਕੋਲੇ ਪਿਛਲੇ 10 ਸਾਲਾਂ ਤੋਂ ਰਹਿੰਦਾ। ਬਾਈ ਕਹਿੰਦਾ ਸਾਡੇ ਖੇਤਾਂ ਵਿੱਚ ਮੋਰਨੀ ਨੇ ਆਂਡੇ ਧਰਤੇ ਸੀ, ਕਿਉਂਕਿ ਉਹ ਨਹਿਰਾਂ ਤੇ ਆ, ਤੇ ਉੱਥੇ ਕਿਸੇ ਅਵਾਰਾ ਕੁੱਤਿਆਂ ਨੇ ਮੋਰਨੀ ਭਜਾ ਦਿੱਤੀ ਤੇ ਆਂਡੇ ਉੱਥੇ ਰਹਿ ਗਏ। ਮੈਂ ਆ ਕੇ ਕੁੱਕੜੀ ਕੋਲੇ ਰੱਖ ਤੇ ਤੇ ਕੁੱਕੜੀ ਨੇ ਬੱਚੇ ਕਢਾਤੇ, ਤੇ ਉਸ ਤੋਂ ਬਾਅਦ ਇਹ mor ਮੇਰੇ ਜਵਾਕਾਂ ਵਾਂਗੂ ਮੇਰੇ ਕੋਲ ਰਹਿੰਦਾ। ਇੱਕ ਵਾਰ ਘਰੇ ਬੱਚੇ ਕੱਢ ਲਏ ਤੇ ਉਹਦੇ ਬੱਚੇ ਵੀ ਬੱਚਿਆਂ ਵਾਂਗੂ ਪਾਲ ਰਿਹਾ। ਬਾਈ ਕਹਿੰਦਾ ਇਹ mor ਮੇਰੇ ਘਰ ਦੀ ਰਾਖੀ ਵੀ ਕਰਦੇ ਆ। ਓਪਰਾ ਬੰਦਾ ਜਦੋਂ ਕਿਤੇ ਘਰ ਆ ਜਾਵੇ ਤਾਂ ਉੱਡ ਉੱਡ ਕੇ ਪੈਂਦੇ ਆ, ਇੱਥੋਂ ਤੱਕ ਕਿ ਬਿਜਲੀ ਵਾਲਿਆਂ ਨੂੰ ਵੀ ਘਰੇ ਨਹੀਂ ਵੜਨ ਦਿੰਦੇ। ਕਹਿੰਦਾ ਇਹਦਾ ਸ਼ੌਂਕ ਤਾਂ ਭੈੜਾ, ਪਰ ਖਰਚਾ ਵੀ ਵੀਰੇ ਪੂਰਾ ਕਰੀਦਾ। ਆਜੋ ਆਪਾਂ ਗੱਲਬਾਤ ਕਰਦੇ ਆ ਕਿਵੇਂ ਪਾਲਦਾ, ਕੀ ਖਰਚਾ।
ਇੱਕ ਦੋ ਵਾਰੀ ਮੀਟਰ ਦੇਖਣ ਵਾਲੇ ਆਏ ਆ, ਉਹਨਾਂ ਨੂੰ ਵੀ ਘੇਰ ਲੈਂਦਾ, ਗਾਹਾਂ ਨਹੀਂ ਲੰਘਣ ਦਿੰਦਾ।
ਹੂੰ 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 ਫੇਰ ਤਾਂ ਫਾਇਦਾ ਹੋ ਜਾਂਦਾ ਹੋਊਗਾ ਬਾਈ।
ਫਿਰ ਲਲਕਰਾ ਮਾਰਨਾ ਪੈਂਦਾ।
ਹੂੰ
ਇੱਕ ਵੱਡਾ mor ਆ, ਦੋ ਮੋਰਨੀਆਂ ਤੇ ਦੋ ਬੱਚੇ ਆ 7 ਕੁ ਮਹੀਨਿਆਂ ਦੇ।
ਹੂੰ ਹੂੰ ਹੂੰ
ਬਾਜ, ਓ ਬਾਜ, ਆ ਜਾ ਆ ਜਾ, ਰੋਟੀ ਖਾ ਲਾ ਲੈ, ਆ ਜਾ।
ਵੀਡੀਓ।
ਵੀ ਸਿਆਲ ਦੇ ਵਿੱਚ ਤਾਂ ਇਹਨਾਂ ਨੂੰ ਮੂੰਗਫਲੀ ਪਾਉਣੀ ਪੈਂਦੀ ਹੈ ਲਿਆ ਕੇ, ਹੁਣ ਇਹਨਾਂ ਨੂੰ ਲਿਆ ਕੇ ਅੰਗੂਰ ਪਾਈਦੇ ਆ।
ਹੂੰ ਠੀਕ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ SAFAR television ਨਾਲ, ਮੈਂ ਆ ਜੋਤ ਗਰੇਵਾਲ। ਅੱਜ ਇੱਕ ਅਜਿਹੇ ਵੀਰ ਦਾ ਮਿਲਾਉਣ ਲੱਗੇ ਆ ਜਿਹਦੇ ਘਰ ਦੀ ਰਾਖੀ mor ਕਰਦੇ ਆ, ਜਿਹਦੇ ਪੁੱਤਾਂ ਵਾਂਗੂ mor ਰਹਿੰਦੇ ਆ, ਧੀਆਂ ਵਾਂਗੂ ਮੋਰਨੀਆਂ ਰਹਿੰਦੀਆਂ। ਅਜਿਹੇ ਵੀਰ ਨਾਲ ਅੱਜ ਤੁਹਾਨੂੰ ਮਿਲਾਉਣ ਲੱਗਾ ਤੇ ਆਓ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਬਾਈ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਘਰ ਦੀ ਕਹਿੰਦੇ ਰਾਖੀ mor ਕਰਦੇ ਆ, ਸੱਚ ਹੈ ਇਹ ਗੱਲ?
ਸੱਚ ਹੀ ਆ ਜੀ, ਇੱਥੇ ਮੰਜੇ ਤੇ ਬੈਠੇ ਹੁੰਦੇ ਆ, ਉੱਥੇ ਜਦੋਂ ਮੰਜਾ ਡਾਹਿਆ ਹੁੰਦਾ, ਜੇ ਕਈ ਵਾਰੀ ਕੋਈ ਆ ਜੇ ਤਾਂ ਇਹ ਮਾਰਦਾ ਵੀ ਆ।
ਹੂੰ ਹੂੰ ਵੀ ਓਪਰਾ ਬੰਦਾ ਅਜੇ।
ਹਾਂ, ਓਪਰਾ ਬੰਦਾ ਆ ਜੇ ਮਾਰਦਾ ਵੀ ਆ।
ਹੂੰ ਹੂੰ ਠੀਕ ਹੈ।
ਸਾਡੇ ਡਾਲੀ ਵਾਲਾ ਬਾਬਾ ਆਉਂਦਾ, ਉਹਨੂੰ ਵੀ ਘੇਰ ਲੈਂਦਾ ਕਈ ਵਾਰੀ।
ਹੂੰ
ਇੱਕ ਦੋ ਵਾਰੀ ਮੀਟਰ ਦੇਖਣ ਵਾਲੇ ਆਏ ਆ, ਉਹਨਾਂ ਨੂੰ ਵੀ ਘੇਰ ਲੈਂਦਾ, ਗਾਹਾਂ ਨਹੀਂ ਲੰਘਣ ਦਿੰਦਾ।
ਹੂੰ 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 ਫੇਰ ਤਾਂ ਫਾਇਦਾ ਹੋ ਜਾਂਦਾ ਹੋਊਗਾ ਬਾਈ।
ਫਿਰ ਲਲਕਰਾ ਮਾਰਨਾ ਪੈਂਦਾ।
ਹੂੰ ਠੀਕ ਹੈ। ਤੇ ਬਈ ਆ ਉਹਨਾਂ ਵਾਸਤੇ ਮੈਨੂੰ ਲੱਗਦਾ ਹਨਾ।
ਇਹ ਹਾਂ, ਰੋਟੀ ਉਹਨਾਂ ਨੂੰ ਹੀ ਪਾਉਣੀ ਹੈ ਚੂਰ ਕੇ।
ਹੂੰ ਤਾਂ ਉਹ ਤੁਸੀਂ ਬਾਈ ਕਿੰਨੇ ਕੁ mor ਆ ਆਪਣੇ ਕੋਲੇ?
ਪੰਜ ਆ।
ਹੂੰ ਪੰਜ ਹੈ।
ਮੰਨ ਲਓ ਵੀ ਇੱਕ ਵੱਡਾ mor ਆ, ਦੋ ਮੋਰਨੀਆਂ ਤੇ ਦੋ ਬੱਚੇ ਆ 7 ਕੁ ਮਹੀਨਿਆਂ ਦੇ।
ਹੂੰ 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 ਠੀਕ ਹੈ। ਇਹ ਕਿੱਥੋਂ ਲਿਆਂਦੇ ਸੀ ਬਈ? ਆਜੋ ਨਾਲੇ ਆਪਾਂ ਤੁਰਦੇ।
ਇਹ ਤਾਂ ਮੁਰਗੀ ਤੋਂ ਆਂਡੇ ਥਿਆਏ ਸੀ ਸਾਨੂੰ ਸਾਡੇ ਇੱਥੋਂ ਕਿੱਧਰੋਂ ਖੇਤੋਂ।
ਹੂੰ
ਸਾਡੇ ਉਧਰ ਨਾ ਨਹਿਰ ਤੇ ਆ ਸਾਡਾ ਖੇਤ, ਨਹਿਰ ਕਿੰਨੀ, ਉਧਰੋਂ ਆਂਡੇ ਮਿਲੇ ਸੀ।
ਹੂੰ ਹੂੰ
ਉਹ ਮੋਰਨੀ ਕਿਤੇ ਧਰ ਧੁਰ ਗਈ, ਉਧਰ ਕੁੱਤੇ ਵਾਲੇ ਰਹਿੰਦੇ ਆ, ਸਾਡਾ ਰੋੜੀ ਆ, ਉਹ ਕੁੱਤਿਆਂ ਕਾਤਿਆਂ ਨੇ ਮਾਰਤੀ।
ਹੂੰ
ਫਿਰ ਅਸੀਂ ਉੱਥੋਂ ਆਂਡੇ ਚੱਕ ਕੇ ਲਿਆ ਕੇ, ਅੱਜ ਤੋਂ 10 11 ਸਾਲ ਪਹਿਲਾਂ ਦੀ ਗੱਲ ਆ।
ਅੱਛਾ।
ਅਸੀਂ ਲਿਆ ਕੇ ਮੁਰਗੀ ਥੱਲੇ ਧਰਤੇ, ਉਹ ਨਿਕਲੇ ਬੱਚੇ। ਤੇ ਉਦੋਂ ਬਾਅਦ ਚਲੋ ਫਿਰ ਇਹ ਇੱਥੇ ਪਰ ਇਹਨਾਂ ਨੇ ਆਪ ਕੱਢ ਲਏ ਸੀ। ਤੇ ਉਦੋਂ ਦੇ ਫਿਰ ਇਹ ਇੱਥੇ ਸਾਡੇ ਕੋਲ ਹੀ ਰਹਿੰਦੇ ਆ।
ਤੇ ਇਹ ਬਈ ਜਿਵੇਂ ਉਹ ਸਾਹਮਣੇ ਬੈਠਾ, ਤੇ ਇਹਨੂੰ ਫਿਰ ਜਦੋਂ ਕੋਈ ਆਵਾਜ਼ ਵੂਜ ਨਾ ਲੈ ਕੇ ਆਵਾਜ਼ ਮਾਰਦੇ ਹੋਵੋਗੇ ਤਾਂ ਫਿਰ ਆ ਜਾਂਦੇ ਹੋਣਗੇ ਘਰੇ।
ਆ ਜਾਂਦਾ, ਆ ਜਾਂਦਾ।
ਹੂੰ ਆ।
ਇਹ ਜਿਵੇਂ ਆ ਸਾਡੇ ਦੂਜੇ ਘਰ ਵਾਲੇ ਆ, ਇਹਨਾਂ ਦੇ ਘਰੇ ਜਾ ਵੜਦਾ, ਇਹ ਬਾਹਲੀ ਦੂਰ ਨਹੀਂ ਜਾਂਦਾ।
ਹੂੰ
ਇਹਨੂੰ ਜਦੋਂ ਉੱਧਰ ਹੋਵੇ ਬਾਜ ਮਾਰ ਦਈਦੀ ਆ, ਫਿਰ ਇੱਥੇ ਕੰਧ ਤੇ ਆ ਜਾਂਦਾ।
ਇਹਨੂੰ ਬਈ ਗਾਂਹ ਹੋ ਕੇ ਮਾੜਾ ਜਿਹਾ ਆਵਾਜ਼ ਮਾਰੋ, ਮੈਂ ਪਿੱਛੇ ਹੋ ਜਾਂਦਾ ਕਿਉਂਕਿ ਬਾਈ ਨਾਲ ਇਹ ਪੰਛੀ ਘੁਲਿਆ ਮਿਲਿਆ, ਬਾਈ ਨੂੰ ਜਾਣਦਾ।
ਬਾਜ ਓਏ, ਬਾਜ, ਓ ਬਾਜ, ਆ ਜਾ, ਆ ਜਾ, ਰੋਟੀ ਖਾ ਲਾ, ਲੈ ਆ ਜਾ।
ਨੇੜੇ ਹੋ ਕੇ ਮਾਰ ਲਓ ਸ਼ਾਟ।
ਉਧਰ ਪਾ ਦਿੰਨੇ ਆ, ਇੱਧਰ ਆਓ, ਆ ਜਾ, ਲੈ ਖਾ ਲਾ, ਕੁਛ ਨਹੀਂ ਕਹਿੰਦੇ, ਲੈ ਖਾ ਲਾ ਰੋਟੀ ਖਾ ਲਾ।
ਇਹ ਫਿਰ ਬਾਈ ਉੱਡਦੇ ਵੀ ਹੋਣਗੇ?
ਹਾਂ, ਉੜਦੇ ਵੀ ਆ।
ਇਹ ਫਿਰ ਕਿੰਨਾ ਕੁ ਉੱਚਾ ਉੱਡ ਜਾਂਦੇ ਆ?
ਇਹ ਉੱਚਾ ਤਾਂ ਇਹ ਡਾਰੀ ਮਾਰਦਾ, ਬਹੁਤ ਉੱਚੀ ਡਾਰੀ ਮਾਰ ਜਾਂਦਾ। ਜਿਵੇਂ ਡਾਰੀ ਮਾਰੀ ਕਿਲੋਮੀਟਰ ਤੱਕ ਵੀ ਜਾ ਸਕਦਾ, ਅੱਧਾ ਕਿਲੋਮੀਟਰ ਤੱਕ ਵੀ।
ਹੂੰ
ਜਦੋਂ ਇਹਦਾ ਪੂੰਝਾ ਬਾਹਲਾ ਵੱਡਾ ਹੋ ਜਾਂਦਾ ਉਦੋਂ ਘੱਟ ਉੱਡਦਾ, ਉਦੋਂ ਬਾਹਲੀ ਡਾਰੀ ਨਹੀਂ ਮਾਰਦਾ।
ਹੂੰ ਹੂੰ ਹੂੰ
ਤੇ ਜਿਵੇਂ ਉਹ ਦੂਜਾ, ਉਹ ਬਾਹਲੀ ਡਾਰੀ ਮਾਰਦਾ ਕਿਉਂਕਿ ਉਹਦਾ ਵਜਨ ਘੱਟ ਆ।
ਹੂੰ ਹੂੰ
ਇਹਦਾ ਜਦੋਂ ਪੂੰਝਾ ਆ ਜਾਂਦਾ ਉਦੋਂ ਵਜਨ ਬਾਹਲਾ ਹੋ ਜਾਂਦਾ, ਫਿਰ ਇਹ ਬਾਹਲੀ ਦੂਰ ਨਹੀਂ ਡਾਰੀ ਮਾਰਦਾ।
ਹੂੰ
ਇਹ ਮੰਨ ਲਓ ਜਿਵੇਂ ਇੱਥੋਂ ਡਾਰੀ ਮਾਰੀ, ਜਿਵੇਂ ਇੱਧਰੋਂ ਡਾਰੀ ਮਾਰੀ, ਉਹ ਕੋਠੇ 'ਤੇ ਜਾ ਵੜਦਾ।
ਹੂੰ ਹੂੰ ਠੀਕ ਹੈ।
ਉੱਧਰੋਂ ਡਾਰੀ ਮਾਰੀ, ਜਿਵੇਂ ਉਹ ਕੋਠੇ ਤੋਂ ਡਾਰੀ ਮਾਰ ਕੇ ਇੱਧਰ ਵੀ ਆ ਸਕਦਾ, ਇਹ ਤੋਂ ਡਾਰੀ ਮਾਰ ਕੇ ਉੱਥੇ ਵੀ ਜਾ ਸਕਦਾ।
ਤੇ ਬਈ ਇਹ ਕੁੱਤੇ ਕਾਤਿਆਂ ਦਾ ਜਿਵੇਂ ਖਤਰਾ ਹੁੰਦਾ ਜਾਂ ਬਿੱਲੀਆਂ ਬੁੱਲੀਆਂ, ਉਹ ਫਿਰ?
ਬਿੱਲੀਆਂ ਦਾ ਤਾਂ ਨਹੀਂ ਖਤਰਾ, ਕੁੱਤਿਆਂ ਦਾ ਖਤਰਾ। ਜਿਹੜੇ ਅਵਾਰਾ ਕੁੱਤੇ ਆ ਉਹ ਮਾਰ ਮੂਰ ਦਿੰਦੇ ਆ।
ਹੂੰ
ਅੱਗੇ ਸਾਡੀ ਇੱਕ ਮੋਰਨੀ ਮਾਰਤੀ।
ਹੂੰ
ਬਿੱਲੀ ਤੋਂ ਨਹੀਂ ਡਰਦੇ, ਬਿੱਲੀ ਨੂੰ ਤਾਂ ਇਹ ਘੇਰ ਲੈਂਦੇ ਆ।
ਹੂੰ ਅੱਛਾ, ਬਿੱਲੀ ਨੂੰ ਘੇਰ ਲੈਂਦੇ ਆ ਇਹ?
ਹਾਂ, ਬਿੱਲੀ ਭੱਜ ਜਾਂਦੀ ਆ ਇਹਨਾਂ ਨੂੰ ਦੇਖ ਕੇ, ਖੜਦੀ ਵੀ ਨਹੀਂ।
ਹੂੰ
ਬਿੱਲੀ ਤਾਂ ਜੇ ਮੰਨ ਲਓ ਇੱਥੇ ਬਿੱਲੀ ਆ ਗਈ ਤਾਂ ਇਹ ਬਿੱਲੀ ਦੇ ਮਗਰ ਹੀ ਜਾਣਗੇ, ਬਿੱਲੀ ਭੱਜ ਜਾਂਦੀ ਆ, ਬਿੱਲੀ ਨਹੀਂ ਇਹਨਾਂ ਨੂੰ ਕੁਛ ਕਰਦੀ।
ਹੂੰ ਹੂੰ ਠੀਕ। ਹੂੰ
ਅਤੇ ਜਦੋਂ ਅਵਾਰਾ ਕੁੱਤੇ ਆ ਜਿਹੜੇ, ਇਹ ਘਰੇ ਰੱਖੇ ਕਰਕੇ ਕੁੱਤਿਆਂ ਤੋਂ ਡਰਦੇ ਨਹੀਂ, ਫਿਰ ਅਵਾਰਾ ਕੁੱਤੇ ਕਈ ਵਾਰੀ ਮਗਰ ਮੁਗਰ ਪੈ ਜਾਂਦੇ ਆ।
ਹੂੰ ਹੂੰ ਹੂੰ
ਇਹਦੇ ਵੀ ਇੱਕ ਵਾਰੀ ਮਗਰ ਪੈ ਗਏ ਸੀ, ਉਰਲਾ ਫਰ ਫੜ ਲਿਆ ਸੀ ਇਹਦਾ।
ਹੂੰ
ਅਤੇ ਫਿਰ ਉਹ ਤੋਂ ਬਾਅਦ ਇਹਦੇ ਫਰ 'ਤੇ ਟਾਂਕੇ ਟੂੰਕੇ ਲਵਾਏ, ਸੈੱਟ ਆ ਹੁਣ ਤਾਂ ਉੱਡਦਾ।
ਹੂੰ
ਅਤੇ ਉਦੋਂ 10-15 ਦਿਨ ਇਹ ਹੋਰੂ ਜਿਹੇ ਹੋ ਗਏ ਸੀ, ਫਿਰ ਇਹਨੂੰ 10-15 ਦਿਨ ਬਾਅਦ ਸੈੱਟ ਹੋਇਆ।
ਠੀਕ ਹੈ ਬਾਈ। ਹੂੰ ਹੂੰ ਬਾਈ ਅੱਜ ਕੱਲ ਹਰ ਕੋਈ ਵੀ ਚੀਜ਼ ਹੈ ਉਹ ਪ੍ਰੋਫਿਟ ਵਾਸਤੇ ਰੱਖੀ ਜਾਂਦੀ ਆ, ਵੀ ਤਾਂ ਆਹ ਪ੍ਰੋਫਿਟ ਆ, ਇਹਦਾ ਕੀ ਪ੍ਰੋਫਿਟ ਆ?
ਇਹਦਾ ਪ੍ਰੋਫਿਟ ਕੋਈ ਨਹੀਂ, ਇਹਦਾ ਤਾਂ ਖਰਚਾ ਹੀ ਆ।
ਠੀਕ ਹੈ, ਇਕੱਲਾ ਸ਼ੌਂਕ ਹੀ ਆ।
ਸ਼ੌਂਕ ਹੀ ਆ, ਹਾਂ।
ਠੀਕ ਹੈ।
ਖਰਚਾ ਇਹਦਾ ਖਰਚਾ ਇਹਦਾ ਐਂ ਆ ਵੀ ਸਿਆਲ ਦੇ ਵਿੱਚ ਤਾਂ ਇਹਨਾਂ ਨੂੰ ਮੂੰਗਫਲੀ ਪਾਉਣੀ ਪੈਂਦੀ ਆ ਲਿਆ ਕੇ।
ਕੀ ਕੀ ਖਰਚਾ ਆ ਜਾਂਦਾ ਬਈ ਇਹਦੇ ਫਿਰ? ਠੀਕ ਹੈ।
ਹੁਣ ਇਹਨਾਂ ਨੂੰ ਲਿਆ ਕੇ ਅੰਗੂਰ ਪਾਈਦੇ ਆ, ਅੰਗੂਰਾਂ ਦੀ ਟੁੱਟ ਲਿਆਈ ਦੀ ਆ।
ਠੀਕ ਹੈ। ਹੂੰ
ਜਿਵੇਂ ਅੰਗੂਰ ਊਂ ਮਿਲਦੇ ਆ 100 ਰੁਪਈਏ ਕਿੱਲੋ, ਜਿਹੜੀ ਉਹਨਾਂ ਦੀ ਟੁੱਟ ਆ ਉਹ ਦਿੰਦੇ ਆ 60 ਰੁਪਈਏ ਕਿੱਲੋ।
ਹੂੰ
ਅੰਗੂਰਾਂ ਦੀ ਟੁੱਟ ਲਿਆ ਕੇ ਪਾਈ ਦੀ ਆ।
ਹੂੰ ਠੀਕ ਹੈ।
ਉਹ ਮੰਨ ਲਓ ਜਿੱਦੇ ਸ਼ਹਿਰ ਜਾਈਦਾ ਉੱਦੇ ਉੱਥੋਂ ਲਿਆਈਦੇ ਆ 3-4 ਕਿੱਲੋ, ਅਤੇ ਉਹ ਇਹਨਾਂ ਨੂੰ 4-5 ਦਿਨ ਲੰਘ ਜਾਂਦੇ ਆ।
ਹੂੰ ਹੂੰ ਹੂੰ
ਅਤੇ ਫਿਰ ਜਦੋਂ ਉਦੋਂ ਨੂੰ ਫਿਰ ਜਾ ਵੜੀਦਾ, ਫਿਰ ਲਿਆਈਦੇ ਆ।
ਹੂੰ ਠੀਕ, ਜਵਾਕਾਂ ਵਾਂਗੂ ਰੱਖਦੇ ਉਹਨਾਂ ਨੂੰ ਵਰਿਆ ਵਰਿਆ ਕੇ।
ਹਾਂ ਪੂਰਾ।
ਹੂੰ
ਅਤੇ ਫਿਰ ਬਾਕੀ ਆਹ ਹੋਰ ਘਰੇ ਰੋਟੀ ਆ, ਗੁੱਲੀ ਡੰਡਾ, ਜਿਹੜਾ ਮੰਨ ਲਓ ਆਹ ਕਣਕ ਦੇ ਵਿੱਚੋਂ ਝਾਰ ਝੂਰ ਨਿਕਲਦਾ ਹੁੰਦਾ ਜਾਂ ਚੌਲਾਂ 'ਚੋਂ ਟੁੱਟ ਟੱਟ ਜਿਹੀ ਨਿਕਲਦੀ ਆ, ਉਹ ਅਸੀਂ ਵੇਚਦੇ ਨਹੀਂ, ਉਹ ਅਸੀਂ ਇਹਨਾਂ ਨੂੰ ਹੀ ਪਾਉਂਦੇ ਆ।
ਹੂੰ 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 ਹੂੰ
ਜਿਵੇਂ ਉਹ ਪਿਆ ਗੱਟੇ ਭਰੇ, ਉਹ ਆਈਂ ਆ ਬਸ, ਉਹ ਸਾਰੇ ਜਾਨਵਰਾਂ ਨੂੰ ਪਾ ਦੇਣੇ, ਇਹਨਾਂ ਨੂੰ ਪਾ ਦਿੰਦੇ ਆ।
ਹੂੰ
ਜਾਂ ਸਾਡੀਆਂ ਜਿਵੇਂ ਉਹ ਕਿੱਕਰ ਦੇ ਉੱਤੇ ਬੋਤਲ ਲਾਈ ਵੀ ਆ, ਉਹ ਉਹਦੇ ਵਿੱਚ ਦਾਣੇ ਪਾਉਣੇ ਆ।
ਹੂੰ
ਇੱਥੇ ਉਹ ਛੱਤ ਦੇ ਉੱਪਰ ਦਾਣੇ ਪਾਉਣੇ ਆ, ਉਹ ਸ਼ੈੱਡ ਦੇ ਥੱਲੇ ਟੰਗੀਆਂ ਵੀਆਂ ਬੋਤਲਾਂ, ਉਹਨਾਂ 'ਚ ਦਾਣੇ ਪਾਉਣੇ ਆ।
ਹੂੰ ਹੂੰ
ਉਹ ਅਸੀਂ ਐਂ ਪਾ ਦਿੰਦੇ ਹਾਂ, ਅਸੀਂ ਮੰਨ ਲਓ ਵੀ ਵੇਚਦੇ ਨਹੀਂ ਉਹ।
ਹੂੰ। ਤੇ ਬਈ ਇਹ ਜਦੋਂ ਉੱਡਦੇ ਆ ਫਿਰ ਇਹ ਮੁੜ ਕੇ ਘਰੇ ਆ ਜਾਂਦੇ ਆ ਸ਼ਾਮ ਨੂੰ?
ਇਹ ਬਾਹਲਾ ਟਾਈਮ ਨਹੀਂ, ਇਹ ਜੇ ਜਾਂਦੇ ਆ ਤਾਂ 10-20 ਮਿੰਟ ਹੀ ਜਾਂਦੇ ਆ, ਸ਼ਾਮ ਤੱਕ ਨਹੀਂ, ਇੰਨਾ ਟਾਈਮ ਨਹੀਂ ਬਾਹਰ ਜਾਂਦੇ।
ਤੇ ਬਾਈ ਫਿਰ ਜਦੋਂ ਇਹ ਪਿੰਡ 'ਚ ਜਾਂਦੇ ਜੁੰਦੇ ਆ ਉਦੋਂ ਫਿਰ ਕੋਈ ਪਿੰਡ ਵਾਲਾ ਫੜਨ ਦੀ ਕੋਸ਼ਿਸ਼ ਨਹੀਂ ਕਰਦਾ ਇਹਨਾਂ ਨੂੰ?
ਨਹੀਂ, ਕੋਈ ਨਹੀਂ ਕਰਦਾ, ਅਗਲਾ ਫੋਨ ਕਰਕੇ ਦੱਸ ਦਿੰਦਾ ਵੀ ਯਾਰ ਤੁਹਾਡਾ mor ਤੁਰਿਆ ਫਿਰਦਾ ਇੱਥੇ।
ਅੱਛਾ। ਠੀਕ ਆ, ਵੀ ਲੋਕਾਂ ਨੂੰ ਪਤਾ ਵੀ ਇਹ।
ਹਾਂ, ਫਿਰ ਉਹ ਅਗਲੇ ਨੂੰ ਕਹਿ ਦਈਦਾ ਵੀ ਕੋਈ ਨਹੀਂ, ਆਪੇ ਆ ਜਾਊਗਾ।
ਹੂੰ
ਉਹ ਅਗਲੇ ਨੂੰ ਐਂ ਹੁੰਦਾ ਵੀ ਯਾਰ ਕੁੱਤੇ ਨਾ ਮਗਰ ਪੈ ਜਾਣ, ਅਤੇ ਫਿਰ ਉਹ ਅਗਲੇ ਨੂੰ ਕਹਿ ਦਈਦਾ ਕੋਈ ਨਹੀਂ ਆ ਜਾਊਗਾ।
ਹੂੰ ਹੂੰ। ਬਈ ਇਹਦੇ ਮਾਰਿਆਂ ਨੂੰ ਕਿਤੇ ਨਾ ਕਿਤੇ ਇੱਕ ਜਾਣੇ ਨੂੰ ਘਰੇ ਵੀ ਰਹਿਣਾ ਪੈਂਦਾ ਹੋਊਗਾ, ਕੋਈ ਰਿਸ਼ਤੇਦਾਰੀ 'ਚ ਵਿਆਹ ਆ ਗਿਆ ਜਾਂ ਕੋਈ ਹੋਰ ਕੰਮ ਆ ਗਿਆ।
ਘਰੇ ਹੁੰਦੇ ਹਾਂ ਅਸੀਂ ਤਿੰਨ ਭਾਈ ਹਾਂ, ਇੱਕ ਸਾਡੀ ਮਾਸੀ ਦਾ ਮੁੰਡਾ ਇਹ, ਅਤੇ ਮੰਨ ਲਓ ਚਾਰ ਜਣੇ ਆ ਅਸੀਂ, ਅਤੇ ਸਾਰੇ ਤਾਂ ਫਿਰ ਕਿਤੇ ਜਾਂਦੇ ਨਹੀਂ ਅਸੀਂ, ਵੱਧ ਦੋ ਜਾ ਵੜੇ ਤਾਂ ਦੋ ਘਰੇ ਹੁੰਦੇ ਆ।
ਹੂੰ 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 ਠੀਕ ਹੈ। ਤੇ ਬਈ ਇਹ ਫਿਰ ਜਵਾਕਾਂ ਦੇ ਮਾਰਦਾ ਮੂਰਦਾ ਨਹੀਂ, ਜਿਵੇਂ ਕਹਿੰਦੇ mor ਮਾਰ ਮੂਰ ਵੀ ਜਾਂਦਾ?
ਮਾਰਦਾ ਮਾਰਦਾ ਵੱਡਿਆਂ ਜਵਾਕਾਂ ਦੇ ਨਹੀਂ ਮਾਰਦਾ, ਵੱਡਿਆਂ ਦੇ ਮਾਰਦਾ।
ਇਹ ਕੀ ਕਾਰਨ ਆ ਬਈ? ਇਹਦਾ ਜਵਾਕਾਂ ਨਾਲ ਫਿਰ ਪਿਆਰ ਪਿਊਰ ਕਹਿ ਸਕਦੇ ਆ ਆਪਾਂ ਵੀ ਜਿਵੇਂ ਵੱਡਿਆਂ ਦੇ ਮਾਰਦਾ ਇਹ।
ਕੀ ਕਹਿ ਸਕਦੇ ਹਾਂ, ਜਾਂ ਤਾਂ ਜਾਨਵਰ ਨੂੰ ਇਹ ਹੋਊਗਾ ਵੀ ਇਹ ਬੱਚੇ ਆ, ਜਵਾਕ ਅਸਲ 'ਚ ਬੱਚਿਆਂ ਨੂੰ ਕੋਈ ਵੀ ਚੀਜ਼ ਨਹੀਂ ਕੁਛ ਕਹਿੰਦੀ।
ਹੂੰ ਠੀਕ ਹੈ।
ਇਹ ਜਿਵੇਂ ਵੱਡਿਆਂ ਦੇ ਮਾਰਦਾ, ਹੁਣ ਮੈਂ ਇਹਨਾਂ ਨੂੰ ਸਾਰਾ ਦਿਨ ਕੁਛ ਕਿਤੇ ਕੁਛ ਪਾਤਾ, ਕਿਤੇ ਕੁਛ ਪਾਤਾ, ਸਾਂਭ ਸੰਭਾਲ ਕਰਦਾ, ਇਹ ਮੇਰੇ ਵੀ ਮਾਰ ਜਾਂਦਾ।
ਹੂੰ
ਆਹ ਦੇ ਕੱਲ੍ਹ ਇੱਥੇ ਇਹਨੇ ਮੇਰੇ ਇੱਥੇ ਮਾਰਿਆ ਸੀ।
ਅੱਛਾ, ਠੀਕ ਹੈ ਬਈ।
ਆਹ ਫਿਰ ਇਹਦੇ ਨੌਂਦਰਾਂ ਬਹੁਤ ਵੱਡੀਆਂ ਵੱਡੀਆਂ ਸੀ, ਫਿਰ ਮੈਂ ਕੱਲ੍ਹ ਫੜ ਕੇ ਇਹਦੀਆਂ ਨੌਂਦਰਾਂ ਕੱਟੀਆਂ, ਬਹੁਤ ਵਧੀਆ ਵੀ ਸੀ।
ਹੂੰ ਹੂੰ ਠੀਕ ਹੈ ਬਈ। ਹੂੰ
ਤੇ ਹੁਣ ਮੰਨ ਲਓ ਜੇ ਮਾਰੂ ਬਾਈ ਤਾਂ ਉਹ ਖੁੱਭਦੀਆਂ ਨਹੀਂ। ਕੱਲ੍ਹ ਉਹ ਤਿੱਖੀਆਂ ਜਿਹੀਆਂ ਖੁੱਭ ਗਈ ਇੱਥੇ।
ਹੂੰ ਹੂੰ ਜਿਹੜੇ ਬਈ ਇਹਨਾਂ ਦੇ ਖੰਭ ਆ, ਜਿਵੇਂ ਆਪਾਂ ਖੰਭ ਵੇਖਦੇ ਆ, ਵਿਕਦੇ ਵੀ ਆ ਜਾਂ ਕਈ ਲੋਕ ਸ਼ੌਂਕ ਨੂੰ ਵੀ ਰੱਖਦੇ ਆ ਖੰਭ ਹਨਾ ਘਰਾਂ ਦੇ ਵਿੱਚ, ਇਹਨਾਂ ਜਿਹੜੇ ਖੰਭ ਆ ਉਹ ਫਿਰ ਕਦੋਂ ਡਿੱਗਦੇ ਡੁੱਗਦੇ ਆ ਜਦੋਂ?
ਹਾਂ ਹਾਂ ਹਾਂ, ਉਹ ਸਾਲ ਦੇ ਵਿੱਚ ਇੱਕ ਵਾਰੀ ਡਿੱਗਦੇ ਆ, ਸਾਰੇ ਡਿੱਗ ਪੈਂਦੇ ਆ ਸਾਲ ਦੇ ਵਿੱਚ।
ਹੂੰ, ਸਾਰੇ ਡਿੱਗ ਪੈਂਦੇ ਆ। ਹੂੰ
ਮੰਨ ਲਓ ਜਦੋਂ ਸਾਉਣ ਭਾਦੋਂ ਲੰਘ ਗਈ, ਉਦੋਂ ਬਾਅਦ ਇਹ ਝਾੜਨੇ ਸ਼ੁਰੂ ਕਰ ਦਿੰਦਾ।
ਹੂੰ ਹੂੰ।
ਮਹੀਨੇ ਕੁ ਦੇ ਵਿੱਚ ਸਾਰੇ ਝੜ ਜਾਂਦੇ ਆ। ਕਿਤੇ ਚਾਰ ਛੱਡਤੇ, ਕਿਤੇ ਦੋ ਛੱਡਤੇ, ਐਂ ਡਿੱਗੀ ਜਾਂਦੇ ਆ।
ਅੱਛਾ, ਮਹੀਨੇ ਕੁ ਦੇ ਵਿੱਚ। ਹੂੰ ਹੂੰ, ਠੀਕ ਹੈ ਬਈ। ਤੇ ਬਈ ਇਹ ਜਿਹੜੀ ਮੋਰਨੀ ਹੁੰਦੀ, ਇਹ ਆਂਡੇ ਉਂਡੇ ਕਿੰਨੇ ਦਿੰਦੀ ਆ ਜਿਵੇਂ ਰੱਖੇ ਆ ਤੁਹਾਡੇ ਕੋਲ ਤਾਂ?
ਮੋਰਨੇ ਆਂਡੇ ਕੋਈ 6 ਵੀ ਦੇ ਦਿੰਦੀ ਆ, ਕੋਈ 4 ਵੀ ਦੇ ਦਿੰਦੀ ਆ, ਪਰ ਸਾਡੇ ਕੋਲ ਇੱਕ ਵਾਰ ਵੀ ਆਂਡੇ ਧਰਿਆ ਪਰ ਐਤਕੀ ਵੀ ਧਰੇ ਸੀ ਇੱਕ ਮੋਰਨੀ ਨੇ 4 ਆਂਡੇ, ਉਹ 3 ਖਰਾਬ ਹੋ ਗਏ।
ਹੂੰ ਹੂੰ ਇੱਕ ਹੂੰ ਹੂੰ ਹੂੰ
ਗਰਮੀ ਇਹ ਅਸਲ ਦੇ ਵਿੱਚ ਨਾ ਬਾਹਲੀ ਗਰਮੀ 'ਚ ਆਂਡੇ ਧਰਦੀਆਂ, ਉਦੋਂ ਫਿਰ ਉਹ ਆਂਡਿਆਂ 'ਚੋਂ ਇੱਕ ਅੱਧਾ ਹੀ ਬੱਚਾ ਨਿਕਲਦਾ, ਖਰਾਬ ਬਾਹਲੇ ਹੋ ਜਾਂਦੇ ਆ।
ਹੂੰ ਹੂੰ ਹੂੰ। ਜਿਵੇਂ ਬਈ, ਜਿਵੇਂ ਆਪਾਂ ਕਈ ਕੁੱਤੇ ਵੇਖਦੇ ਆ, ਜਿਵੇਂ ਹਸਕੀ ਕੁੱਤੇ ਆ, ਉਹ ਏਸੀਆਂ ਊਸੀਆਂ ਥੱਲੇ ਰੱਖ ਲਈਦੇ ਆ, ਫਿਰ ਇਹ ਆਂਡੇ ਏਸੀ ਊਸੀ ਥੱਲੇ ਰੱਖ ਕੇ ਨਹੀਂ ਹਿਸਾਬ ਚ ਆਉਂਦੇ?
ਹੂੰ ਹੂੰ ਨਹੀਂ, ਫਿਰ ਏਸੀ ਥੱਲੇ ਉਹਦੇ 'ਚ ਬੱਚਾ ਨਹੀਂ ਬਣਨਾ।
ਹੂੰ, ਠੀਕ ਹੈ।
ਇਹ ਜਿਹੜਾ ਬੱਚਾ ਬਣਦਾ ਉਹ ਬਣਦਾ ਤਾਂ ਗਰਮੈਸ਼ ਨਾਲ ਹੀ ਆ, ਜਦੋਂ ਮੋਰਨੀ ਉੱਤੇ ਬਹਿੰਦੀ ਆ।
ਹੂੰ ਹੂੰ
ਪਰ ਉਹ ਜਦੋਂ ਬਾਹਲੀ ਜ਼ਿਆਦਾ ਗਰਮੀ ਹੁੰਦੀ ਆ, ਉੱਤੇ ਮੋਰਨੀ ਉੱਤੇ ਬੈਠੀ ਰਹਿੰਦੀ ਆ, ਉਹ ਹੀਟ ਨਾਲ ਖਰਾਬ ਖਰੂਬ ਹੋ ਜਾਂਦੇ ਆ ਅਤੇ ਖਰਾਬ ਜ਼ਿਆਦਾ ਹੋ ਜਾਂਦੇ ਆ, ਨਿਕਲਦੇ ਥੋੜ੍ਹੇ।
ਹੂੰ, ਠੀਕ ਹੈ ਬਈ।
ਐਤਕੀ 4 ਆਂਡਿਆਂ 'ਚੋਂ ਇੱਕ ਬੱਚਾ ਹੀ ਨਿਕਲਿਆ।
ਹੂੰ ਹੂੰ। ਬਾਈ ਇਹ ਇਹਨਾਂ ਦੇ ਜਿਵੇਂ ਕੁੱਤੇ ਬਿੱਲੇ ਮਗਰ ਪੈ ਜਾਂਦੇ ਹੋਣਗੇ, ਫਿਰ ਤੁਹਾਨੂੰ ਕੰਮ ਛੱਡ ਕੇ ਜਾਣਾ ਵੀ ਪੈਂਦਾ ਹੋਣਾਗਾ।
ਹੂੰ ਹਾਂ, ਜਦੋਂ ਕੋਈ ਫੋਨ ਕਰਦੇ ਵੀ ਯਾਰ ਤੁਹਾਡਾ mor ਇੱਧਰ ਫਿਰਦਾ, ਇੱਧਰ ਕੁੱਤੇ ਆ। ਜਿਵੇਂ ਹੁਣ ਇੱਕ ਮੋਰਨੀ ਹੱਡਾ ਰੋੜੀ ਕਿੰਨੀ ਜਾਂਦੀ ਸੀ ਪਰਸੋਂ ਚੌਥੇ, ਅਤੇ ਉਹ ਫਿਰ ਮੈਂ ਡੇਅਰੀ 'ਤੇ ਦੁੱਧ ਪਾਈ ਜਾਂਦਾ ਸੀ, ਮੈਨੂੰ ਕਿਸੇ ਨੇ ਫੋਨ ਕਰਤਾ, ਫਿਰ ਮੈਂ ਆਪਦਾ ਕੰਮ ਛੱਡ ਕੇ ਵਿੱਚੋਂ ਫੇਰ ਗਿਆ, ਫਿਰ ਉਹਨੂੰ ਉੱਥੋਂ ਫੜ ਕੇ ਲਿਆਂਦਾ।
ਹੂੰ ਹੂੰ ਹੂੰ, ਠੀਕ ਹੈ।
ਅਤੇ ਨਹੀਂ ਜੇ ਉਹ ਹੋਰ ਨਾ ਪਤਾ ਲੱਗਦਾ ਤਾਂ ਉਹਨੇ ਹੱਡਾ ਰੋੜੀ 'ਚ ਜਾ ਵੜਨਾ ਸੀ, ਹੱਡਾ ਰੋੜੀ 'ਚ ਉਹਨੂੰ ਕੁੱਤਿਆਂ ਨੇ ਮਾਰ ਦੇਣਾ ਸੀ।
ਹੂੰ ਹੂੰ ਹੂੰ। ਇਹ ਬਾਈ ਜਿਵੇਂ ਹੁਣ ਬੋਲਣ ਲੱਗ ਪਿਆ, ਇਹ ਬਾਹਲਾ ਕਦੋਂ ਬੋਲਦੇ ਆ, ਕਦੋਂ ਬਾਹਲਾ ਰੌਲਾ ਜਿਹਾ ਪਾਉਂਦੇ ਆ?
ਹਾਂ, ਬਾਹਲਾ ਇਹ ਬੋਲਦੇ ਆ ਜਦੋਂ ਬੱਦਲ ਹੋਏ ਹੋਣ ਆਮ, ਜਾਂ ਰਾਤ ਨੂੰ ਇੱਥੇ ਕੋਈ ਪਸ਼ੂ ਖੁੱਲ੍ਹ ਗਿਆ, ਕੋਈ ਬਿੱਲੀ ਵਗੈਰਾ ਆ ਗਈ, ਉਦੋਂ ਬੋਲਦੇ ਆ।
ਓਕੇ। ਹੂੰ
ਜਦੋਂ ਇੱਕ ਬੋਲ ਪਿਆ ਫਿਰ ਸਾਰੇ ਲੱਗ ਜਾਂਦੇ ਆ।
ਹੂੰ, ਠੀਕ ਹੈ। ਜੇ ਜਿਵੇਂ ਇਹਨੇ ਆਵਾਜ਼ ਦਿੱਤੀ, ਉਧਰੋਂ ਉਧਰੋਂ ਵੀ ਆਵਾਜ਼ ਆ ਗਈ ਹਨਾ।
ਹਾਂ, ਉਵੇਂ ਵਿੱਚ ਹੀ ਮੋਰਨੀਆਂ ਲੱਗ ਜਾਂਦੀਆਂ।
ਹੂੰ, ਠੀਕ ਆ। ਆ ਜਾਓ ਵੀ ਮਿੱਤਰੋ, ਤੁਹਾਨੂੰ ਉਧਰ ਵੀ ਵਿਖਾ ਦਿੰਨੇ ਆ। ਤੇ ਇਹ mor ਮਾਰਦਾ ਥੋੜਾ ਜਿਹਾ, ਤੇ ਉਹ ਤੁਸੀਂ ਦੇਖ ਸਕਦੇ ਹੋ ਵੀ।
ਚੀਕੂ ਏ, ਉਰੇ ਆ, ਲੈ ਆ ਜਾ,
ਹੂੰ, ਉਧਰ ਬਾਈ ਆਵਾਜ਼ ਮਾਰਦਾ, ਤੁਸੀਂ ਦੇਖ ਸਕਦੇ ਹੋ।
ਲੈ
ਇਹ ਪਿਆਰ ਹੈ ਜਾਨਵਰਾਂ ਦੇ ਨਾਲ ਬਾਈ ਦਾ।
ਲੈ ਖਾ ਲਾ ਰੋਟੀ, ਆ ਜਾ, ਉਰੇ ਆ, ਲੈ ਆ ਜਾ।
ਇਹ ਅਸਲ 'ਚ ਓਪਰੇ ਬੰਦੇ ਤੋਂ ਡਰਦੇ ਆ।
ਇਹ ਫਿਰ ਬਈ ਇਹਨਾਂ ਨੂੰ ਮੱਝਾਂ ਮੁੱਝਾਂ ਨਹੀਂ ਕੁਛ ਕਹਿੰਦੀਆਂ?
ਸੋ ਨਾ ਨਾ, ਕੁਛ ਨਹੀਂ ਕਹਿੰਦੀਆਂ। ਇੱਥੇ ਪੱਖੇ ਚੱਲਦੇ ਹੁੰਦੇ ਨੇ, ਤਾਂ ਬੈਠੇ ਰਹਿੰਦੇ ਆ।
ਓਕੇ, ਜਾਂ ਜਿਵੇਂ ਪਸ਼ੂਆਂ ਦੇ ਕਈ ਵਾਰੀ ਪੈਰਾਂ ਪੂਰਾ ਥੱਲੇ ਤਾਂ ਨਹੀਂ ਆਉਂਦੇ ਇਹ?
ਨਹੀਂ, ਪੈਰਾਂ ਥੱਲੇ ਤਾਂ ਨਹੀਂ ਆਏ, ਤਾਂ ਨਹੀਂ ਆਉਂਦੇ।
ਹੂੰ, ਠੀਕ ਹੈ ਵੀ।
ਛੋਟਾ ਹੁੰਦਾ ਤਾਂ ਭਲਾ ਮਿੱਧ ਦੇਣ, ਪਰ ਪਸ਼ੂਆਂ ਦੇ ਪੈਰਾਂ ਥੱਲੇ ਨਹੀਂ ਆਉਂਦੇ।
ਹੂੰ, ਠੀਕ ਹੈ। ਇਹ ਬਈ ਹੋਰ ਕੀ ਕੀ ਖਾਂਦੇ ਆ? ਜਿਵੇਂ ਤੁਸੀਂ ਦੱਸਿਆ ਵੀ ਅੰਗੂਰ ਖਾ ਲੈਂਦੇ ਆ ਇਹ।
ਅੰਗੂਰ, ਮੂੰਗਫਲੀ, ਪਾਲਕ, ਪੱਤ ਗੋਭੀ ਅਤੇ ਰੋਟੀ,
ਹੂੰ ਹੂੰ ਹੂੰ
ਚੌਲ,
ਹੂੰ
ਮੱਕੀ, ਗੁੱਲੀ ਡੰਡਾ, ਕਣਕ, ਸਾਰਾ ਕੁਛ ਖਾ ਜਾਂਦੇ ਆ।
ਹੂੰ, ਠੀਕ ਹੈ। ਹੂੰ, ਬਈ ਰਿਸ਼ਤੇ ਰੁਸ਼ਤੇਦਾਰ ਮੰਗਦੇ ਵੀ ਹੋਣਗੇ?
ਗੰਢੇ ਬਹੁਤ ਮੰਗਦੇ ਆ, ਗੰਢੇ ਵੀ ਖਾ ਜਾਂਦੇ ਆ, ਅਸੀਂ ਗੰਢੇ ਵੀ ਚੀਰ ਕੇ ਪਾ ਦਿੰਦੇ ਹਾਂ।
ਹੂੰ, ਅੱਛਾ, ਕਿਆ ਬਾਤ ਹੈ।
ਹੁਣ 4 ਕੁ ਵਜੇ ਗੰਢੇ ਚੀਰ ਕੇ ਪਾਵਾਂਗੇ, ਗੰਢੇ ਸਾਡੇ ਆਪ ਦੇ ਲਾਏ ਵੇ ਹੁੰਦੇ ਆ।
ਹੂੰ ਹੂੰ
4 ਕੁ ਵਜੇ ਗੰਢੇ ਪਾ ਦਿੰਦੇ ਹਾਂ ਚੀਰ ਕੇ, ਰੋਟੀਆਂ ਪਾ ਦਿੰਦੇ ਹਾਂ, ਬਸ ਫਿਰ ਖਾ ਖੂ ਕੇ ਬੈਠੇ ਰਹਿੰਦੇ ਆ।
ਹੂੰ, ਠੀਕ ਹੈ ਬਈ। ਹੂੰ, ਮੈਂ ਸੁਣਿਆ ਬਈ ਕਹਿੰਦੇ ਜਦੋਂ ਘਰ ਦੀਆਂ ਔਰਤਾਂ ਕੰਮ ਕਰਦੀਆਂ ਰਸੋਈ 'ਚ ਵੀ ਨਾਲ ਹੀ ਚੱਲ ਜਾਂਦੇ ਆ, ਹਨਾ?
ਹਾਂ, ਜਦੋਂ ਕਈ ਵਾਰੀ ਕੁਛ ਇੱਧਰੋਂ ਭੁੱਖੇ ਹੋਣ ਅਤੇ ਫਿਰ ਉਹ ਨਾਲ ਹੀ ਉੱਥੇ ਉੱਧਰ ਜਾ ਵੜਦੇ ਆ, ਉੱਥੇ ਬੁੜੀਆਂ ਕੰਮ ਕਰੀ ਜਾਂਦੀਆਂ ਤਾਂ ਉੱਥੇ ਫਿਰ ਜਾ ਕੇ ਬੋਲਣ ਲੱਗ ਜਾਂਦੇ ਆ।
ਹੂੰ ਹੂੰ ਹੂੰ, ਬਈ ਦੱਸਦੇ ਅਸੀਂ ਭੁੱਖੇ ਆ।
ਫਿਰ ਉੱਥੇ ਕੁਛ ਨਾ ਕੁਛ ਪਾਉਣਾ ਪੈਂਦਾ ਇਹਨਾਂ ਨੂੰ, ਲਿਆ ਕੇ ਰੱਖੀਦਾ।
ਹੂੰ, ਠੀਕ ਹੈ ਬਾਈ।
ਹਾਂ,
ਰਿਸ਼ਤੇ ਰੁਸ਼ਤੇਦਾਰ ਨਹੀਂ ਮੰਗਦੇ ਬਈ ਫਿਰ ਇਹ?
ਮੰਗਦੇ ਆ ਬਥੇਰੇ।
ਫਿਰ ਕੀ ਕੀ ਕਹਿੰਦੇ ਉਹਨਾਂ ਨੂੰ?
ਫਿਰ ਹੁਣ ਅਗਲੇ ਨੂੰ ਕਹੀਦਾ ਭਾਈ ਵੱਡੇ ਆਏ ਨਾ ਹੀ ਤੁਹਾਡੇ ਕੋਲੇ ਰਹਿਣ, ਇਹ ਤਾਂ ਛੋਟੇ ਹੀ ਗਜਾਉਣੇ ਪੈਣਗੇ, ਫੇਰ ਹੀ ਰਹਿਣਗੇ।
ਹੂੰ ਹੂੰ ਹੂੰ
ਬਾਕੀ ਹੁਣ ਇਹ ਇੱਥੇ ਜੰਮੇ ਆ, ਇੱਥੇ ਹੀ ਇਹ ਰਹਿੰਦੇ ਆ, ਇੱਥੇ ਹੀ ਇਹਨਾਂ ਨੂੰ ਆਏ ਆ ਵੀ ਇਹ ਸਾਡਾ ਇਹੀ ਘਰ ਆ, ਵੀ ਇੱਥੇ ਹੀ ਅਸੀਂ ਰਹਿਣਾ।
ਹੂੰ
ਜੇ ਹੁਣ ਇਹਨੂੰ ਆਪਾਂ ਕਿਤੇ ਲਿਜਾ ਕੇ ਹੋਰ ਛੱਡਾਂਗੇ, ਇਹਨੇ ਇਹੋ ਜਿਹਾ ਹੀ ਸਿਸਟਮ ਭਾਲਣਾ ਉੱਥੇ, ਇਹਨੇ ਭੱਜ ਜਾਣਾ, ਨਹੀਂ ਰਹਿਣਾ।
ਹੂੰ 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 ਹੂੰ
ਕਿਉਂਕਿ ਇਹਨੇ ਆ ਕੇ ਇਹ ਹੁਣ ਪਿੰਡ 'ਚ ਜਾ ਵੜਦੇ ਆ, ਪਿੰਡ 'ਚੋਂ ਮੁੜ ਕੇ ਇੱਥੇ ਹੀ ਆਉਂਦੇ ਆ, ਉਹਨਾਂ ਨੂੰ ਪਤਾ ਵੀ ਸਾਡਾ ਘਰ ਆ ਉੱਥੇ।
ਹੂੰ ਹੂੰ,
ਜੇ ਹੁਣ ਇਹਨੂੰ ਕਿਤੇ ਆਪਾਂ ਰਿਸ਼ਤੇਦਾਰਾਂ ਨੂੰ ਦੇਵਾਂਗੇ ਤਾਂ ਉੱਥੇ ਜਾ ਕੇ ਇਹਨੇ ਤਾਂ ਆਹੀ ਮਾਹੌਲ ਭਾਲਣਾ ਇਹੋ ਜਿਹਾ, ਅਤੇ ਉਹ ਉੱਥੇ ਇਹਨੇ ਖੜਨੇ ਨਹੀਂ, ਭਾਜੂ।
ਜੀ। ਹੂੰ
ਇਹ ਕਿਹੜਾ ਬਾਕੀ ਇਹ ਰਾਸ਼ਟਰੀ ਪੰਛੀ ਆ, ਇਹਨੂੰ ਆਪਾਂ ਤਾੜ ਕੇ ਰੱਖ ਨਹੀਂ ਸਕਦੇ, ਇਹ ਆਜ਼ਾਦ ਆ।
ਹੂੰ ਹੂੰ
ਐਂ ਤਾਂ ਹੈ ਨਹੀਂ ਵੀ ਆਪਾਂ ਲੈ ਗਏ ਅਤੇ ਇਹਨੂੰ ਆਪਾਂ ਅੰਦਰ ਵਾੜ ਕੇ ਰੱਖ ਲਾਂਗੇ। ਇਹ ਰਾਸ਼ਟਰੀ ਪੰਛੀ, ਇਹਨੂੰ ਅੰਦਰ ਆਪਾਂ ਤਾੜ ਨਹੀਂ ਸਕਦੇ, ਆਪਦੀ ਆਜ਼ਾਦੀ ਨਾਲ ਰਹਿੰਦਾ।
ਹੂੰ
ਆਪਾਂ ਮੰਨ ਲਓ ਵੀ ਇਹਨੂੰ ਕੁਛ ਜਿਹੇ ਜਿਹਾ ਇਹਨੂੰ ਖਾਣ ਪੀਣ ਇਹਨਾਂ ਨੂੰ ਪਾਵਾਂਗੇ ਤਾਂ ਇਹਨਾਂ ਨੂੰ ਇੱਥੇ ਹੀ ਸਾਰਾ ਕੁਝ ਜਦੋਂ ਮਿਲਦਾ, ਇਹ ਫਿਰ ਕਿਤੇ ਨਹੀਂ ਜਾਂਦੇ।
ਹੂੰ
ਇਹਨਾਂ ਨੂੰ ਫਿਰ ਐਂ ਹੁੰਦਾ ਵੀ ਆਪਾਂ ਨੂੰ ਇੱਥੇ ਸਾਰਾ ਕੁਝ ਮਿਲਦਾ ਅਤੇ ਬਾਹਰ ਜਾ ਕੇ ਕੀ ਲੈਣਾ।
ਹੂੰ, ਜੀ।
ਕੋਈ ਵੀ ਚੀਜ਼ ਆ, ਜਦੋਂ ਕਿਸੇ ਚੀਜ਼ ਨੂੰ ਕਿਤੋਂ ਖਾਣ ਨੂੰ ਮਿਲਦਾ ਅਤੇ ਉਹ ਉਹੋ ਜਿਹੇ ਮਾਹੌਲ 'ਚ ਫਿਰ ਉੱਥੇ ਰਹਿੰਦੇ ਆ, ਉਵੇਂ ਜਿੱਕਰ ਹੀ ਰਹਿਣ ਲੱਗ ਜਾਂਦਾ।
ਹੂੰ ਹੂੰ
ਜਾਨਵਰ ਆ, ਇੱਕ ਜਾਨਵਰ ਆ ਬਸ, ਉਹ ਵੀ ਗਿੱਝ ਜਾਂਦਾ, ਉਹਨੂੰ ਆਦਤ ਬਣ ਜਾਂਦੀ ਆ।
ਹੂੰ, ਜੀ। ਬਾਈ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਨਾਲੇ ਅਸੀਂ ਵੀ mor ਦੇਖੇ ਇੰਨੀ ਗਿਣਤੀ ਦੇ ਵਿੱਚ, ਹਨਾ।
ਧੰਨਵਾਦ ਜੀ।
ਤੇ ਜੁੜੇ ਰਹੋ SAFAR television ਨਾਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ, ਕੁਦਰਤ ਨੂੰ ਪਿਆਰ ਕਰਨ ਵਾਲੇ ਖਾਸ ਤੌਰ ਤੇ। ਸਤਿ ਸ਼੍ਰੀ ਅਕਾਲ।